ਟਿਕਾ ਕੇ ਮੇਰੀ ਬੇਨਤੀ ਆ ਸਾਰਿਆਂ ਨੂੰ, ਟਿਕਾ ਕੇ Punjab ਨੂੰ ਬਚਾਉਣ ਲਈ ਤੇ ਸਾਡੇ ਦਰਦਾਂ ਨੂੰ ਛੇੜਨ ਵਾਲੇ ਮੁੱਖ ਮੰਤਰੀ ਦਾ ਬਦਲਾ ਲਓ। ਟਿਕਾ ਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਮੰਜੀ ਠੋਕੋ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕੋ ਤਰੀਕਾ ਹੁੰਦਾ ਬਦਲਾ ਲੈਣ ਦਾ, ਉਹ ਤਰੀਕਾ ਹੁੰਦਾ ਜਿਹੜੀ ਸਾਡੇ ਹੱਥ ਵਿੱਚ ਸ਼ਕਤੀ ਆ, ਵੋਟ। ਗਾਂਧੀ ਦੇ ਘਰ ਵਾਲਿਆਂ ਨੇ ਸਿੱਖ ਮਾਰੇ। Punjab ਵਿੱਚ ਜੋ ਨੌਜਵਾਨਾਂ ਨੂੰ ਦਸਤਾਰਾਂ ਜਿਹੜੇ ਬੰਨ੍ਹ ਕੇ ਜਾਂਦੇ ਸੀ, ਦਾੜ੍ਹੇ ਰੱਖੇ ਹੁੰਦੇ ਸੀ, ਝੂਠੇ ਮੁਕਾਬਲੇ ਕਰ ਦਿੱਤੇ ਜਾਂਦੇ ਸੀ। ਉਹ ਜਿਹੜੇ ਹਜ਼ਾਰਾਂ ਪਰਿਵਾਰਾਂ ਦਾ ਦੁੱਖ ਜੋ ਇੱਕ ਸੰਤਾਪ ਹੁਣ ਤੱਕ ਹੰਢਾ ਰਹੇ ਨੇ, ਉਹਨਾਂ ਦਾ ਦੁੱਖ ਭਗਵੰਤ ਮਾਨ ਨੂੰ ਨਹੀਂ ਦਿਖਿਆ। ਕੱਲੀ ਬੀਬੀ ਸੋਨੀਆ ਗਾਂਧੀ ਦੇ ਦੁੱਖ ਦਿਖਿਆ। ਹੰਕਾਰ ਇੱਥੋਂ ਤੱਕ ਹੈ ਕਿ ਕਿਸੇ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ, ਮੀਡੀਆ ਨੂੰ ਬੋਲਣ ਤੱਕ ਆਜ਼ਾਦੀ ਨਹੀਂ। ਜੇ ਕੋਈ Punjab ਦੇ ਵਿੱਚ ਬੋਲਦਾ ਤਾਂ ਪਰਚੇ ਤੇ ਫੇਸਬੁੱਕ ਅਕਾਊਂਟ ਬੰਦ। ਇੱਥੋਂ ਤੱਕ ਥੱਲੜੀ ਲੈਵਲ ਦੀ ਰਾਜਨੀਤੀ ਤੱਕ ਆ ਚੁੱਕਿਆ ਕਿ ਆਪਣੀ ਸਾਬਕਾ ਧਰਮ ਪਤਨੀ ਦਾ ਫੇਸਬੁੱਕ ਅਕਾਊਂਟ ਭਾਰਤ ਵਿੱਚ ਬੰਦ। ਜਿਹੜੇ ਉਹ ਪਤਨੀ ਦੇ ਨਾਲ ਇੰਨੇ ਸਾਲ ਲਾਏ, ਉਹ ਤੋਂ ਦੋ ਬੱਚੇ, ਭਾਵਾਂ ਕਿ ਉਹ ਬੱਚਿਆਂ ਨੂੰ ਹੁਣ ਪਹਿਚਾਣਦਾ ਨਹੀਂ। ਉਹ ਪਿੱਛੇ ਜੇ ਮੀਡੀਆ ਵਿੱਚ ਵੀਡੀਓ ਵਾਇਰਲ ਹੋਈ ਹੈ, ਘਰ ਦੇ ਵਿੱਚ ਦੱਸੀ ਜਾਂਦਾ ਤੇ ਆਪਣੇ ਬੇਟਾ ਬੇਟੀ ਨੂੰ ਭਾਣਜਾ ਭਾਣਜੀ ਦੱਸੀ ਜਾਂਦਾ ਪਤੰਦਰ।
ਲੋਕ ਸਭਾ ਚੋਣਾਂ ਦੇ ਚੱਲਦਿਆਂ Punjab ਦੀ ਰਾਜਨੀਤੀ ਦੇ ਵਿੱਚ ਕਾਫੀ ਕੁਝ ਉਥਲ-ਪੁਥਲ ਹੋ ਰਿਹਾ। ਉੱਥੇ ਹੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦ ਦੇ ਨਿਸ਼ਾਨੇ ਸਾਧੇ ਨੇ। ਸਰਬਜੀਤ ਝਿੰਜਰ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ Punjab ਦਾ ਕਦੇ ਨਹੀਂ ਹੋ ਸਕਦਾ। ਕਹਿੰਦੇ ਵੱਲੋਂ ਹੁਣ ਆਲ ਇੰਡੀਆ ਕਮੇਟੀ ਜਿਹੜੀ ਰੈਲੀ ਕੀਤੀ ਸੀਗੀ ਇੰਡੀਆ ਗੱਠਜੋੜ ਦੀ, ਉੱਥੇ ਇਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਇਹ ਕਹਿੰਦੇ ਨੇ ਕਿ ਮੇਰੇ ਤੋਂ ਉਹ ਦੁੱਖ ਨਹੀਂ ਵੀ ਮੇਰੇ ਤੋਂ ਤੁਹਾਡਾ ਦੁੱਖ ਨਹੀਂ ਭੁਲਾਇਆ ਜਾਂਦਾ। ਦੱਸਦੀ ਕਿ ਉੱਥੇ ਹੀ ਸਰਬਜੀਤ ਝਿੰਜਰ ਨੇ ਮੁੱਖ ਮੰਤਰੀ ਦੇ ਸਵਾਲ ਦੇ ਉੱਤੇ ਬੋਲਦਿਆਂ ਕਿਹਾ ਕਿ ਜੇਕਰ Punjab ਦਾ ਮੁੱਖ ਮੰਤਰੀ ਅਜਿਹਾ ਕਹਿ ਸਕਦਾ ਕਿ ਸਾਤੋਂ ਦੁੱਖ ਨਹੀਂ ਭੁਲਾਇਆ ਜਾਂਦਾ, ਤਾਂ ਕਿਤੇ ਨਾ ਕਿਤੇ ਉਹ Punjab ਦਾ ਉਹ ਦੁੱਖ ਭੁੱਲ ਗਏ ਜਿਹੜਾ ਕਾਂਗਰਸ ਪਾਰਟੀ ਦੇ ਸਮੇਂ Punjab ਵਿੱਚ ਕਤਲੇਆਮ ਹੋਇਆ ਸੀਗਾ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਫੂਕਿਆ ਗਿਆ ਸੀ। ਦੱਸਦੀ ਕਿ ਸਰਬਜੀਤ ਝਿੰਜਰ ਨੇ Punjab ਸਰਕਾਰ ਤੇ ਕਈ ਵੱਡੇ ਸਵਾਲ ਖੜ੍ਹੇ ਕੀਤੇ।
ਲੱਖ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ ਕਿ ਜਿਹਨੂੰ ਪਾਉਣ ਲੱਗੇ ਲਾਹਨਤਾਂ ਨੂੰ ਵੀ ਸ਼ਰਮ ਆਉਣ ਲੱਗ ਗਈ। ਪਿਛਲੇ ਦਿਨ ਕਾਂਗਰਸ ਨਾਲ ਰੈਲੀ ਸਾਂਝੀ ਕਰਦੇ ਨੇ ਦਿੱਲੀ ਵਿਖੇ ਤੇ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਬੀਬੀ ਸੋਨੀਆ ਗਾਂਧੀ ਦਾ ਦੀ ਕੁਰਬਾਨੀ ਦਾ ਬਹੁਤ ਵੱਡਾ ਦੁੱਖ ਲੱਗਦਾ। ਭਾਈ, ਤੈਨੂੰ ਉਹਨਾਂ ਹਜ਼ਾਰਾਂ ਸਿੱਖ ਪਰਿਵਾਰਾਂ ਦਾ ਦੁੱਖ ਕਿਉਂ ਨਹੀਂ ਦਿਖਿਆ? ਕੱਲਾ ਬੀਬੀ ਸੋਨੀਆ ਗਾਂਧੀ ਦਾ ਹੀ ਦੁੱਖ ਦਿਖਿਆ ਤੈਨੂੰ। ਜੋ ਕਾਂਗਰਸ ਨੇ ਤੇ ਬੀਬੀ ਸੋਨੀਆ ਗਾਂਧੀ ਦੇ ਪਰਿਵਾਰ ਨੇ, ਉਹਦੀ ਸੱਸ ਨੇ, ਉਹਦੇ ਘਰ ਵਾਲੇ ਨੇ ਜੋ ਕੁਝ ਸਿੱਖ ਕੌਮ ਦੇ ਨਾਲ ਕੀਤਾ, ਉਹ ਤੈਨੂੰ ਕਿਉਂ ਨਹੀਂ ਦਿਖਿਆ? ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ, ਸਿੱਖ ਨਸਲਕੁਸ਼ੀ, ਗਲਾਂ 'ਚ ਟਾਇਰ ਪਾ ਕੇ ਦਿੱਲੀ ਦੇ ਵਿੱਚ ਬੀਬੀ ਸੋਨੀਆ ਗਾਂਧੀ ਦੇ ਘਰ ਵਾਲੇ ਨੇ ਸਿੱਖ ਮਾਰੇ। Punjab ਵਿੱਚ ਜੋ ਨੌਜਵਾਨਾਂ ਨੂੰ ਦਸਤਾਰਾਂ ਜਿਹੜੇ ਬੰਨ੍ਹ ਕੇ ਜਾਂਦੇ ਸੀ, ਦਾੜ੍ਹੇ ਰੱਖੇ ਹੁੰਦੇ ਸੀ, ਝੂਠੇ ਮੁਕਾਬਲੇ ਕਰ ਦਿੱਤੇ ਜਾਂਦੇ ਸੀ। ਉਹ ਜਿਹੜੇ ਹਜ਼ਾਰਾਂ ਪਰਿਵਾਰਾਂ ਦਾ ਦੁੱਖ ਜੋ ਇੱਕ ਸੰਤਾਪ ਹੁਣ ਤੱਕ ਹੰਢਾ ਰਹੇ ਨੇ, ਉਹਨਾਂ ਦਾ ਦੁੱਖ ਭਗਵੰਤ ਮਾਨ ਨੂੰ ਨਹੀਂ ਦਿਖਿਆ। ਕੱਲੀ ਬੀਬੀ ਸੋਨੀਆ ਗਾਂਧੀ ਦੇ ਦੁੱਖ ਦਿਖਿਆ। ਹੰਕਾਰ ਇੱਥੋਂ ਤੱਕ ਹੈ ਕਿ ਕਿਸੇ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ, ਮੀਡੀਆ ਨੂੰ ਬੋਲਣ ਤੱਕ ਆਜ਼ਾਦੀ ਨਹੀਂ। ਜੇ ਕੋਈ Punjab ਦੇ ਵਿੱਚ ਬੋਲਦਾ ਤਾਂ ਪਰਚੇ ਤੇ ਫੇਸਬੁੱਕ ਅਕਾਊਂਟ ਬੰਦ। ਇੱਥੋਂ ਤੱਕ ਥੱਲੜੀ ਲੈਵਲ ਦੀ ਰਾਜਨੀਤੀ ਤੱਕ ਆ ਚੁੱਕਿਆ ਕਿ ਆਪਣੀ ਸਾਬਕਾ ਧਰਮ ਪਤਨੀ ਦਾ ਫੇਸਬੁੱਕ ਅਕਾਊਂਟ ਭਾਰਤ ਵਿੱਚ ਬੰਦ। ਜਿਹੜੇ ਉਹ ਪਤਨੀ ਦੇ ਨਾਲ ਇੰਨੇ ਸਾਲ ਲਾਏ, ਉਹ ਤੋਂ ਦੋ ਬੱਚੇ, ਭਾਵੇਂ ਕਿ ਉਹ ਬੱਚਿਆਂ ਨੂੰ ਹੁਣ ਪਹਿਚਾਣਦਾ ਨਹੀਂ। ਉਹ ਪਿੱਛੇ ਜੇ ਮੀਡੀਆ ਵਿੱਚ ਵੀਡੀਓ ਵਾਇਰਲ ਹੋਈ ਆ, ਘਰ ਦੇ ਵਿੱਚ ਦੱਸੀ ਜਾਂਦਾ ਤੇ ਆਪਣੇ ਬੇਟਾ ਬੇਟੀ ਨੂੰ ਭਾਣਜਾ ਭਾਣਜੋ ਦੱਸੀ ਜਾਂਦਾ ਪਤੰਦਰ। ਸੋ ਜਿਹੜੇ ਬੱਚਿਆਂ ਨੂੰ ਪਹਿਚਾਨਣ ਤੋਂ ਮੁਨਕਰ ਹੋ ਗਿਆ, ਜਿਹੜਾ ਘਰਵਾਲੀ ਇੰਨੇ ਸਾਲ ਨਾਲ ਰਹੀ, ਉਹਦੇ ਉਹਦੇ ਬੋਲਣ ਤੱਕ ਦੀ ਆਜ਼ਾਦੀ ਖੋਹ ਰਿਹਾ, ਕਿਹੜਾ ਉਹਨੇ ਦੇਸ਼ ਦੇ ਦੇਸ਼ ਵਿਰੋਧੀ ਕਾਰਵਾਈ ਕਰਤੀ ਜਿਹੜਾ ਫੇਸਬੁੱਕ ਅਕਾਊਂਟ ਇੱਥੇ ਬੰਦ ਕਰ ਦਿੱਤਾ। ਸੋ ਇਹ ਸਾਰਾ ਜਿਹੜਾ ਮਾਹੌਲ ਹੈ, ਇਹ ਤੋਂ ਇਹ ਦੱਸਦਾ ਕਿ ਕੋਈ ਆਮ ਘਰ ਦਾ, ਕੋਈ ਇਹ ਪੰਜਾਬੀਆਂ ਦਾ ਮੁੱਖ ਮੰਤਰੀ ਨਹੀਂ, ਇੱਕ ਹੰਕਾਰਾ, ਦਿੱਲੀ ਦਾ ਹੱਥ ਠੋਕਾ ਤੇ ਬਹੁਤ ਹੀ ਹੇਠਲੇ ਪੱਧਰ ਦੀ ਤੇ ਘਟੀਆ ਸੋਚ ਵਾਲਾ ਮੁੱਖ ਮੰਤਰੀ Punjab ਦੇ ਵਿੱਚ ਬਣਾ ਕੇ ਆਪਾਂ ਗੱਦੀ ਤੇ ਬਿਠਾ ਲਿਆ। ਤੇ ਇਹ ਤੋਂ ਬਦਲਾ ਲੈਣ ਲਈ ਜੋ ਇਹਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ, ਬੇਈਮਾਨੀ ਕੀਤੀ ਤੇ ਸਾਡੀਆਂ ਭਾਵਨਾਵਾਂ ਨਾਲ ਖੇਡ ਰਿਹਾ ਤੇ ਭਾਵਨਾ ਨਾਲ ਖੇਡ ਕੇ ਮੁੱਖ ਮੰਤਰੀ ਬਣਿਆ, ਉਹ ਤੋਂ ਬਦਲਾ ਲੈਣ ਦਾ ਇੱਕੋ ਤਰੀਕਾ, ਟਿਕਾ ਕੇ ਮੇਰੀ ਬੇਨਤੀ ਆ ਸਾਰਿਆਂ ਨੂੰ, ਟਿਕਾ ਕੇ Punjab ਨੂੰ ਬਚਾਉਣ ਲਈ ਤੇ ਸਾਡੇ ਦਰਦਾਂ ਨੂੰ ਛੇੜਨ ਵਾਲੇ ਮੁੱਖ ਮੰਤਰੀ ਦਾ ਬਦਲਾ ਲਓ, ਟਿਕਾ ਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਮੰਜੀ ਠੋਕੋ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕੋ ਤਰੀਕਾ ਹੁੰਦਾ ਬਦਲਾ ਲੈਣ ਦਾ, ਉਹ ਤਰੀਕਾ ਹੁੰਦਾ ਜਿਹੜੀ ਸਾਡੇ ਹੱਥ ਵਿੱਚ ਸ਼ਕਤੀ ਹੈ ਵੋਟ, ਤਾਂ ਕਿ ਇਹਨੂੰ ਇਹਦੀ ਔਕਾਤ ਮੁੱਖ ਮੰਤਰੀ ਨੂੰ ਦਿਖਾਈ ਜਾ ਸਕੇ ਕਿ ਜੇ ਪੰਜਾਬੀ ਭੋਲੇ ਭਾਲੇ ਨੇ ਗੱਲਾਂ ਵਿੱਚ ਆ ਕੇ ਤੈਨੂੰ ਸੱਤਾ ਦੀ ਚਾਬੀ ਦੇ ਕੇ ਗੱਦੀ ਤੇ ਬਿਠਾ ਸਕਦੇ ਨੇ, ਲਾਹ ਵੀ ਸਕਦੇ ਨੇ। ਲੱਖ ਲਾਹਣਤਾਂ, ਬਾਰ-ਬਾਰ ਲਾਹਣਤਾਂ। ਵਾਹਿਗੁਰੂ ਜੀ ਕਾ।
ਦੱਸਦੀਏ ਕਿ ਉੱਥੇ ਹੀ ਸਰਬਜੀਤ ਝਿੰਜਰ ਨੇ ਇਹ ਵੀ ਕਿਹਾ ਹੈ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਜਾਂ Punjab ਸਰਕਾਰ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕਰਦਾ ਜਾਂ ਆਵਾਜ਼ ਚੱਕਦਾ ਤਾਂ ਉਹਨਾਂ ਦੇ ਫੇਸਬੁੱਕ ਖਾਤੇ ਬੰਦ ਕੀਤੇ ਜਾਂਦੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਪਣੀ ਜਿਹੜੀ ਉਹਨਾਂ ਦੀ ਧਰਮ ਪਤਨੀ ਸੀਗੀ, ਜਿਨ੍ਹਾਂ ਨਾਲ ਉਹਨਾਂ ਦਾ ਟਾਈ ਤਲਾਕ ਹੋ ਚੁੱਕਿਆ, ਸਾਬਕਾ ਧਰਮ ਪਤਨੀ ਆ, ਉਹਨਾਂ ਦਾ ਫੇਸਬੁੱਕ ਅਕਾਊਂਟ ਤੱਕ ਵੀ ਬੰਦ ਕਰਾ ਦਿੱਤਾ, ਜਿਹਦੇ ਚੱਲਦਿਆਂ ਸਰਬਜੀਤ ਝਿੰਜਰ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਤਿੱਖੇ ਨਿਸ਼ਾਨੇ ਸਾਧੇ ਨੇ।